ਜੀ ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਛੋਟੇ ਵੱਡੇ ਭੈਣ ਭਰਾਵਾਂ ਨੂੰ ਜੀ। ਅਸੀਂ ਆਏ ਹਾਂ ਫਿਰ ਤੋਂ ਜੀ ਰੋਸ਼ਨੀ ਤੇ ਜਗਰਾਉਂ। ਬਾਕੀ ਸਾਰਿਆਂ ਨੂੰ ਪਤਾ ਹੀ ਹੈ ਜੀ, ਜਗਰਾਉਂ ਦੀ ਰੋਸ਼ਨੀ ਬਹੁਤ ਮਸ਼ਹੂਰ ਆ ਜੀ। ਹਾਂਜੀ, ਪਹਿਲਾਂ ਜੀ ਆਪਾਂ ਆਏ ਸੀਗੇ ਦਿਨੇ ਹੈ ਨਾ ਰੋਸ਼ਨੀ ਤੇ। ਬਾਕੀ ਨਾ ਦਿਨੇ ਉਹ ਨਾ ਗੱਲਬਾਤ ਜਿਹੀ ਬਣਦੀ ਪਈ ਨਾ ਸ਼ਾਮ ਦੇ ਟਾਈਮ। ਹੁਣ ਥੋੜ੍ਹਾ ਜਿਹਾ ਹਨੇਰਾ ਹੋਇਆ ਹੋਇਆ, ਸ਼ਾਮ ਦੇ ਟਾਈਮ ਨਾ ਵੱਖਰਾ ਹੀ ਨਾ ਮਜ਼ਾ ਰੋਸ਼ਨੀ ਵੇਖਣ ਦਾ, ਤੇ ਦਿਨੇ ਉਹੋ ਜਿਹੀ ਗੱਲਬਾਤ ਜਿਹੀ ਨਹੀਂ ਆਉਂਦੀ ਜੀ। ਹਾਂਜੀ, ਤੁਸੀਂ ਨਾ ਸਾਰੇ ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਅਸੀਂ ਦਿਖਾਉਂਦੇ ਹਾਂ ਜੀ ਅੱਗੇ ਸਾਰਾ ਵੀ ਕੀ ਹੈ ਨਾ ਸਮਾਨ ਸਮੂਨ ਤੇ ਕੀ ਕੀ ਆ, ਕੀ ਕੀ ਮਿਲਦਾ ਹੈ ਨਾ, ਕੀ ਕੀ ਹੈਗਾ ਸਾਰਾ ਕੁਛ। ਤੁਸੀਂ ਸਾਡੇ ਨਾਲ ਜੁੜੇ ਰਹੋ ਜੀ।
ਇਹ ਆ ਨਾ ਗੁੱਡਿਆਂ ਦੇ ਪਾਵਾਂਗੇ।
ਵੜ ਚੱਲੋ।
ਤੂੰ ਤਾਂ ਨਹੀਂ ਝੂਟੇ ਝਾਟੇ ਲੈਣ ਦਾ ਚਾਹਵਾਨ ਹੈਗਾ?
ਨਾ ਜੀ ਨਾ, ਆਪਾਂ ਨਹੀਂ ਲੈਂਦੇ। ਇਹ ਤੇ ਪਾ ਦੋ ਇਹਨੂੰ, ਇਹਦੇ ਤੇ। ਓਏ, ਇਹਨੂੰ ਇਹ ਤੇ ਪਾ ਦੋ।
ਇਹ ਤਾਂ ਦੇਖ ਕੇ ਡਰ ਜਿਹਾ ਲੱਗਦਾ ਨਾ।
ਓ ਵੇ, ਓ ਵੇ। ਓ ਭਾਂਜੇ ਓਏ, ਇਹ ਤੇ ਬਹਿਣਾ।
ਆਹੋ, ਬੈਠਾ ਹੋ ਜਾਂਦਾ ਉਹਦੇ।
ਚੱਲ ਭਰਾਵਾ, ਇਹਨੂੰ ਪਰਾਂ। ਆ ਜਵਾਕਾਂ ਨਾਲ ਪਾ ਦੋ ਵਿੱਚ। ਆਹ ਕੀ ਚੀਜ਼ ਆ ਓਏ? ਹੈਂ? ਹੈ ਓਏ? ਓਏ। ਹੈਂ? ਕਿਵੇਂ? ਆਹ ਵਾਲੀ, ਆਹ ਵਾਲੀ ਕੀ ਚੀਜ਼ ਆ?
ਇਹ ਵੀ ਭਾਈ ਦੀ ਹੋਣੀ ਆ।
ਊਠ ਤੇ ਝੂਟਾ ਪਾਈਏ ਭਾਂਜੇ ਨੂੰ, ਊਠ ਤੇ।
ਉਹ ਭਾਂਜਾ ਇੱਧਰ ਤਾਂ ਨਹੀਂ ਜਾਣਾ।
ਡਰਦਾ ਤਾਂ ਹੈ ਨਹੀਂ ਬੰਦਾ। ਜਵਾਕ ਨਹੀਂ ਡਰਦੇ, ਕਹਿੰਦੇ ਜਵਾਕ ਵੀ ਹੱਸ।
ਹੈਗੇ ਪੂਰੀ ਆ। ਲਿਆ ਸ਼ੁਰੂਆਤ ਮੈਨੂੰ ਕਰਨ ਦੇ।
ਤੁਸੀਂ ਪਾਓ। ਮੈਂ ਪਾਵਾਂ?
ਭਾਂਜਾ ਹੋ ਥੱਲੇ।
ਨਾ ਨਾ, ਇੱਥੇ ਹੀ ਪਾ ਦੇ, ਇੱਥੇ ਹੀ ਪਾਉਣੇ ਆ ਨਾ।
ਉਹ ਹੱਥ ਪੁੱਠਾ ਸੀਗਾ। ਆ ਦਹੀਂ ਉੱਤੀ ਓਏ।
ਉਹਨਾਂ ਨੂੰ ਪੁੱਛ ਲਾ ਹੋਰ
ਓਏ, ਹੁਣ ਦੇ ਦੇ ਕੱਟੇ, ਇਹਨਾਂ ਨੂੰ ਪਾਉਣ ਦੇ। ਚੱਕ ਲਓ।
ਕੀ ਨਹੀਂ ਜਾਊ? ਓ ਬਾਈ, ਬਿਸਕੁਟ ਤੇ ਆ ਗਿਆ। ਉਹ ਆ ਗਿਆ ਵੀਰੇ। ਆਇਆ ਨਹੀਂ ਇਹ? ਹਾਂ, ਆਇਆ ਨਹੀਂ? ਨਹੀਂ ਆਇਆ। ਉਹ ਲੈ, ਬਿਸਕੁਟ ਮਿਲ ਗਏ।
ਨਿਗਾਹ ਪਤਾ ਸਾਡੀ ਕਿੱਧਰ ਕਿੱਧਰ ਆ, ਫੁੱਦੂ ਹੋਰ ਕਿਹਨੂੰ ਬਣਾਈ।
ਹਾਂ, ਤੇਰੀ ਚੱਲੀ ਨਹੀਂ ਸਕੀਮ। ਹਾਂ।
ਤਾਂ ਪੈ ਗਿਆ।
ਪੈ ਗਿਆ।
ਆਹੋ, ਇਹ ਕਹਿੰਦਾ ਉਹ ਉੱਤੋਂ ਆ ਗਿਆ ਲੈ।
ਕਹਿੰਦਾ ਐ ਉੱਪਰ ਸੀਗਾ।
ਅੱਛਾ।
ਫੁੱਦੂ ਹੋਰ ਕਿਹਨੂੰ ਬਣਾਈ। ਇਹ ਐਂ ਯਾਰ, ਜਿਹੜਾ ਨਹੀਂ ਧਿਆਨ ਦਿੰਦਾ ਨਾ, ਫੁੱਦੂ ਬਣਾ ਦਿੰਦੇ ਆ, ਕਹਿ ਦਿੰਦੇ ਆਇਆ ਨਹੀਂ।
ਗਾਂਹ ਨੂੰ ਭਾਂਜੇ ਨੂੰ ਲੈ ਕੇ ਆਇਆ ਕਰੋ।
ਹੋਰ ਜੇ ਰੌਲਾ ਪਾ ਕੇ।
ਨਹੀਂ ਆਉਂਦਾ ਪੂਰੇ ਪੂਰੇ ਪੈਸਿਆਂ ਦੇ ਨਾ ਪੂਰੀ।
ਭਾਂਜਾ ਲੈ ਲਾ।
ਹਾਂਜੀ ਦੋਸਤੋ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆ ਜੀ ਹੁਣ ਅਗਲੀ ਵੀਡੀਓ ਨਾਲ।